ਮੌੜ ਮੰਡੀ ਦੇ ਸੀਵਰੇਜ ਦਾ ਪਾਣੀ ਪਾਈਪਲਾਈਨ ਰਾਹੀਂ ਲਿਜਾ ਕੇ ਡਰੇਨ ਦੇ ਵਿੱਚ, ਗੰਦੇ ਨਾਲੇ ਦੇ ਵਿੱਚ, ਘਸੋਖਾਨਾ ਪਿੰਡ ਦੇ ਵਿੱਚ ਦੀ ਪਾਇਆ ਜਾ ਰਿਹਾ। ਤਾਂ ਜੋ ਪਹਿਲਾਂ ਸਾਰੀਆਂ ਪਾਈਪਲਾਈਨ ਸਾਰੇ ਸੜਕ ਦੇ ਨਾਲ ਨਾਲ ਦੀ ਗਿਆ ਅਤੇ ਉਸ ਪਿੰਡ ਦੇ ਕੋਲੇ ਜਾ ਕੇ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਪਿੰਡ ਦੇ ਵਿਚਾਲ ਦੀ ਕਰਤਾ। ਕਿਉਂਕਿ ਉੱਥੇ ਜਦੋਂ ਲੀਕ ਹੋ ਗਈ ਪਾਈਪ, ਉੱਥੇ ਤਾਂ ਉਹ ਨਰਕ ਭਰੀ ਜ਼ਿੰਦਗੀ ਮਜਬੂਰ ਹੋ ਜਾਣਗੇ ਜਿਉਣ ਨੂੰ। ਉੱਥੇ ਲੀਕ ਹੋ ਗਿਆ ਤਾਂ ਉਹ ਅੱਜ ਨਹੀਂ ਸੁਣੀ ਜਾ ਰਹੀ ਉਹਨਾਂ ਦੀ, ਕੱਲ੍ਹ ਨੂੰ ਕੌਣ ਸੁਣੂ? ਅੱਜ ਤਾਂ ਉਹਨਾਂ ਦੇ ਬਾਹਰ ਕੇ ਲਿਜਾ ਕੇ ਛੱਡਿਆ ਜਾ ਰਿਹਾ ਪਾਣੀ, ਜੋ ਲੀਕ ਹੋ ਗਿਆ ਉਹਨਾਂ ਦਾ ਕੈਂਸਰ ਵਗੈਰਾ ਸੌ ਕੁਛ ਹੋਊ। ਅਤੇ ਟੋਇਲਟਾਂ ਵੀ ਹੁੰਦੀਆਂ ਇਹਦੇ 'ਚ ਤਾਂ ਲੱਗੀਆਂ ਸ਼ਹਿਰ ਦੇ ਸੀਵਰੇਜ 'ਚ ਤਾਂ। ਸ਼ਹਿਰ ਦੇ ਸੀਵਰੇਜ ਦਾ ਪਾਣੀ ਛੱਡੋ ਜ਼ਰੂਰ ਲਿਜਾ ਕੇ ਡਰੇਨ 'ਚ, ਸੜਕ ਦੇ ਨਾਲ ਨਾਲ ਦੀ ਲੈ ਜਾਓ, ਸਿੱਧੀ ਸੜਕ ਜਾਂਦੀ ਉੱਤੋਂ ਦੀ, ਸੜਕ ਦੇ ਨਾਲ ਦੇ ਨਾਲ ਨਾਲ ਦੀ ਲੈ ਕੇ ਜਾਓ ਜ਼ਰੂਰ, ਇਹ ਜਾਣਾ ਬਣਦਾ। ਅਤੇ ਪਰ ਉਹ ਵੀ ਕਿਹੜਾ ਬੇਗਾਨੇ ਨੇ, ਉਹ ਵੀ ਹੋਰ ਦੇਸ਼ ਤੋਂ ਆਇਆ ਕੋਈ? ਉਹਨਾਂ ਨੂੰ ਵੀ ਅਧਿਕਾਰ ਆ ਆਪਦੇ ਪਿੰਡ ਦੇ ਵਿਕਾਸ ਦਾ, ਉਹਨਾਂ ਦਾ ਵੀ ਤੁਸੀਂ ਸਮਝਣਾ ਗਏ ਸੇ ਗੌਰਮੈਂਟ ਨੇ। ਉਹਨਾਂ ਨੂੰ ਬੰਦੇ ਨਹੀਂ ਗਿਣ ਰਹੇ, ਜਿਵੇਂ ਕੋਈ ਪਸ਼ੂ ਹੁੰਦੇ ਆ ਉਹਨਾਂ ਦੇ ਬਾਰ ਮੂਹਰ ਦੀ ਲਿਆ ਕੇ ਛੱਡਤਾ। ਉਹ ਤਾਂ ਇਸੇ ਗੌਰਮੈਂਟ 'ਚੋਂ ਹੀ ਉਹ ਨੇ, ਉਹਨਾਂ ਉਸ ਗੌ ਉਹਨਾਂ ਦਾ ਵੀ ਗੋ ਇਸੇ ਗੌਰਮੈਂਟ ਨਹੀਂ ਦੇਖਣਾ, ਉਹਨਾਂ ਨੂੰ ਪਸ਼ੂਆਂ ਵਾਂਗੂ ਸਮਝੀ ਜਾਂਦੇ ਹੋ। ਇਹ ਕੀ ਗੱਲ ਵੀ ਕਿ ਸ਼ਹਿਰ ਦੀ ਵੋਟ ਜ਼ਿਆਦਾ ਉਹਨਾਂ ਦੀ ਘੱਟ ਹੈ, ਇਹੀ ਕਾਰਨ ਹੋ ਗਿਆ ਫਿਰ।